ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੇਂਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਦੋ ਟੌਪਿਕ ਤੇ ਗੱਲ ਕਰਨੀ ਆ। ਇੱਕ ਤਾਂ ਆਪਾਂ ਨੇ ਗੱਲ ਕਰਨੀ ਆ ਬਫਰ ਦੇ ਫਾਇਦੇ ਕੀ ਕੀ ਨੇ, ਵੀ ਬਫਰ ਪਾਉਣਾ ਕਿੰਨਾ ਕੁ ਜ਼ਰੂਰੀ ਆ, ਕੀ ਕੀ ਇਹਦੇ ਫਾਇਦੇ ਨੇ। ਦੂਜੀ ਆਪਾਂ ਨੇ ਗੱਲ ਕਰਨੀ ਆ ਵੀ ਪਸ਼ੂ ਨੂੰ ਸੂਣ ਤੋਂ ਬਾਅਦ ਕੈਲਸ਼ੀਅਮ ਜੈੱਲ ਦੇਣਾ ਜ਼ਿਆਦਾ ਜ਼ਰੂਰੀ ਆ ਜਾਂ ਗੁੜ ਦੇਣਾ ਜ਼ਿਆਦਾ ਜ਼ਰੂਰੀ ਆ। ਆਪਾਂ ਇਹ ਪ੍ਰੈਕਟੀਕਲ ਤੌਰ ਤੇ ਗੱਲ ਕਰਾਂਗੇ ਤੇ ਬਾਕੀ ਆਪਾਂ ਨੂੰ ਜਿੰਨੀ ਕੁ ਨੌਲੇਜ ਆਪਾਂ ਓਨਾ ਤੁਹਾਡੇ ਨਾਲ ਸ਼ੇਅਰ ਗੱਲ ਕਰਾਂਗੇ, ਜਿੰਨਾ ਕੁ ਆਪਾਂ ਯਾਨੀ ਕਿ ਕਰ ਰਹੇ ਹਾਂ। ਐਤਕੀ ਆਪਾਂ ਨੂੰ ਕੋਈ ਪ੍ਰੋਬਲਮ ਆਈ ਨਹੀਂ, ਤਿੰਨ ਚਾਰ ਗਾਵਾਂ ਆਪਣੀਆਂ ਸੂਈਆਂ ਨੇ ਤੇ ਕੱਟੀ ਵੀ ਸੂਈ ਆ, ਤਿੰਨ ਚਾਰ ਗਾਵਾਂ ਹੁਣ ਸੂਣੇ ਵਾਲੀਆਂ ਨੇ। ਤੇ ਬਾਕੀ ਗੱਲ ਐਵੇਂ ਆ ਕਿ ਹਰੇਕ ਬੰਦੇ ਦਾ ਆਪੋ ਆਪਣਾ ਜਿਹੜਾ ਐਕਸਪੀਰੀਅੰਸ ਹੁੰਦਾ ਕੰਮ ਕਰਨ ਦਾ ਵੀ, ਬਾਕੀ ਜ਼ਿੰਦਗੀ ਜਿਉਣ ਦਾ ਵੀ। ਕਿਉਂਕਿ ਆਪਾਂ ਵੀਰੇ ਵੀਡੀਓ ਬਣਾਉਣ ਸਮੇਂ ਅਕਸਰ ਵਿੱਚ ਗੱਲਾਂ ਕਰਦੇ ਹੁੰਦੇ ਆ ਵੀ ਦੇਖੋ, ਜਾਨਵਰ ਦਾ ਕੰਮ ਵੀ ਬੰਦਿਆਂ ਵਰਗਾ ਹੀ ਹੁੰਦਾ। ਜਿਵੇਂ ਹੁਣ ਬੰਦਿਆਂ ਨੂੰ ਕਈ ਚੀਜ਼ਾਂ ਪਸੰਦ ਨੇ ਖਾਣੀਆਂ ਲਾ ਲਓ, ਚਾਹੇ ਆਦਤਾਂ ਲਾ ਲਓ, ਠੀਕ ਆ ਨਾ? ਤੇ ਉਵੇਂ ਹੀ ਜਾਨਵਰ ਨੇ, ਇਹਨਾਂ ਨੂੰ ਕੀ ਖਾਣਾ ਪਸੰਦ ਆ, ਕੀ ਨਹੀਂ। ਹਰੇਕ ਦੇ ਜਾਨਵਰ ਆਪਣੇ ਘਰੇ ਰੱਖੇ ਹੋਏ ਨੇ, ਹਰੇਕ ਦਾ ਅੱਡ ਅੱਡ ਸਿਸਟਮ ਆ, ਠੀਕ ਆ ਨਾ? ਹਰੇਕ ਬੰਦੇ ਦਾ ਆਪੋ ਆਪਣਾ ਸਿਸਟਮ ਆ। ਜੇ ਆਪਾਂ ਲੀਵਰ ਦੀ ਵੀ ਗੱਲ ਕਰੀਏ, ਹੁਣ ਕਈ ਬੰਦਿਆਂ ਨੂੰ ਕਈ ਚੀਜ਼ਾਂ ਤੋਂ ਅਲਰਜੀ ਹੁੰਦੀ ਆ, ਤੁਸੀਂ ਦੇਖਦੇ ਹੀ ਹੋ। ਕਈ ਤਾਂ ਵੀਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਕਣਕ ਦੀ ਰੋਟੀ ਤੱਕ ਵੀ ਅਲਰਜੀ ਹੋ ਸਕਦੀ ਆ, ਠੀਕ ਆ ਨਾ? ਆਪਾਂ ਇਹ ਗੱਲ ਕਰਦੇ ਹੁੰਨਾ ਆਪਣੇ ਤੌਰ ਤੇ, ਤੇ ਤੁਹਾਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇੱਦਾਂ ਹੀ ਵਰਤੋ। ਅਸੀਂ ਤਾਂ ਹਰੇਕ ਵੀਡੀਓ 'ਚ ਆਪਾਂ ਇਹੀ ਗੱਲ ਕਰਦੇ ਹਾਂ ਵੀ ਤੁਹਾਡਾ ਆਪਣਾ ਐਕਸਪੀਰੀਅੰਸ ਆ, ਤੁਹਾਡੇ ਜਾਨਵਰ ਨੇ, ਤੁਹਾਨੂੰ ਆਪਣੇ ਜਾਨਵਰ ਦਾ ਪਤਾ ਹੋਣਾ ਚਾਹੀਦਾ। ਇੱਕ ਤੁਹਾਨੂੰ ਮੈਂ ਗੱਲ ਇਹ ਵੀ ਦੱਸਦਾ ਵੀ ਆਪਣੇ ਇੱਕ ਗਾਂ ਸੀਗੀ, ਉਹ ਆਪਾਂ ਸੇਲ ਕਰਤੀ, ਜਰਸੀ, ਲਾਲ ਰੰਗ ਦੀ ਸੀ, ਜਰਸੀ ਕ੍ਰੋਸ ਜਿਹੀ ਸੀ। ਉਹ ਫੀਡ ਨਹੀਂ ਸੀ ਖਾ ਕੇ ਰਾਜੀ, ਉਹ ਬਸ ਖਾਂਦੀ ਸੀ ਜੌਆਂ ਦਾ ਦਾਣਾ, ਮੱਕੀ, ਕਣਕ ਦਾ ਚੋਕਰ ਬਸ। ਫੀਡ ਉਹਨੂੰ ਜਿੰਨੀ ਮਰਜ਼ੀ ਮਹਿੰਗੀ ਅਸੀਂ ਬਣਵਾ ਲੈਂਦੇ ਸੀਗੇ, ਜਾਂ ਕਾਰਗਲ ਜਾਂ ਹੋਰ, ਉਹਨੇ ਖਾਣੀ ਉਹ ਨਹੀਂ, ਨਾ ਉਹ ਦਿੰਦੀ ਸੀ ਉਹਦੇ ਤੇ ਦੁੱਧ। ਇਹ ਵੀ ਚੱਲ ਮੇਰੇ ਡੈਡੀ ਕਹਿੰਦੇ ਹੁੰਦੇ ਨੇ, ਮੈਨੂੰ ਵੀ ਨਹੀਂ ਸੀ ਇੰਨਾ ਹਿਸਾਬ ਹਜੇ ਇੰਨਾ। ਤੇ ਮੈਂ ਉਹਨਾਂ ਨੂੰ ਕਹਿਣਾ, ਨਹੀਂ ਵਧੀਆ ਫੀਡ ਪਾਓ, ਉਹ ਕਹਿੰਦੇ ਵੀ ਇਹਨੇ ਨਹੀਂ ਦੁੱਧ ਦੇਣਾ ਹੈਗਾ ਇਹਦੇ ਤੇ। ਤੇ ਉਹਨੂੰ ਅਸੀਂ ਜੌਂ, ਮੱਕੀ ਤੇ ਕਣਕ ਦਾ ਚੋਕਰ ਇਹੀ ਪਾਉਂਦੇ ਹੁੰਦੇ ਸੀ। ਇਹਦੇ ਨਾਲ ਉਹ ਗੱਭਣ ਰਹਿ ਗਈ, ਨਾ ਉਹ ਖਾਂਦੀ ਸੀ ਮਿਨਰਲ ਮਿਕਸਚਰ। ਜੇ ਉਹਨੂੰ ਮਿਨਰਲ ਮਿਕਸਚਰ ਪਾ ਦੇਣਾ, ਉਹਨੇ ਉੱਦਣੇ ਸੰਨੀ ਛੱਡ ਦੇਣੀ। ਤਾਂ ਹੀ ਵੀਰੇ ਆਪਾਂ ਹਰੇਕ ਵਾਰ ਇਹੀ ਗੱਲ ਕਰਦੇ ਹਾਂ ਵੀ ਤੁਹਾਡੇ ਜਾਨਵਰ ਨੇ ਵੀਰੇ, ਤੁਹਾਨੂੰ ਪ੍ਰੋਪਰ ਉਹਨਾਂ ਦਾ ਪਤਾ ਹੋਣਾ ਚਾਹੀਦਾ। ਇੱਕ ਤੁਹਾਡੇ ਨਾਲ ਗੱਲ ਮੈਂ ਇਹ ਵੀ ਕਰਦਾ ਵੀਡੀਓ ਵੀ ਮਤਲਬ ਬਫਰ ਤੇ ਕੈਲਸ਼ੀਅਮ ਜੈੱਲ ਗੁੜ ਬਾਰੇ ਵੀ ਆਪਾਂ ਨੇ ਗੱਲ ਕਰਨੀ ਆ। ਪਹਿਲਾਂ ਇੱਕ ਦੋ ਗੱਲਾਂ ਆਪਾਂ ਵੀ ਮਤਲਬ ਕਰ ਲਈਏ ਤੁਹਾਡੇ ਨਾਲ। ਇੱਕ ਵੀਰ ਦਾ ਮੈਨੂੰ ਫੋਨ ਆਇਆ ਸੀਗਾ, ਠੀਕ ਆ, ਵੀ ਉਹ ਕਹਿੰਦਾ ਗਾਂ ਰਹਿੰਦੀ ਨਹੀਂ ਹੈਗੀ। ਤੇ ਐਂ ਤੇ ਐਂ ਉਹਨੇ ਚਲੋ ਮੇਰੇ ਨਾਲ ਗੱਲ ਕਰੀ, ਉਹ ਕਹਿੰਦਾ ਵੀ ਗਾਂ ਹੀਟ 'ਚ, ਕਹਿੰਦਾ ਸਿਰਫ 12 ਘੰਟੇ ਹੀਟ ਰੱਖਦੀ ਆ ਗਾਂ। ਅਕਸਰ ਆਪਾਂ ਨੇ ਵੀ ਡੰਗਰ ਰੱਖੇ ਹੋਏ ਨੇ, ਆਪਾਂ ਨੂੰ ਪਤਾ ਵੀ 3 ਤੋਂ 4 ਦਿਨ ਹੀਟ ਆ ਜਿਹੜੀ ਗਾਂ ਰੱਖਦੀ ਆ ਆਪਣੀ। ਵੀਰ ਮੈਨੂੰ ਕਹਿੰਦਾ ਵੀ 12 ਕੁ ਘੰਟੇ ਰੱਖਦੀ ਆ ਹੀਟ, ਵੀ ਜਦੋਂ ਹੀਟ 'ਚ ਆ ਜਾਂਦੀ ਆ। ਮੈਂ ਕਿਹਾ ਵੀਰ ਵੀ ਹੁਣ ਵਧੀਆ ਫਿਰ ਤੁਸੀਂ ਦੱਸਤਾ, ਹੁਣ ਜੇ ਮੈਂ ਅਗਲੇ ਨੂੰ ਕਹਿੰਦਾ ਨਾ ਜੀ ਤੁਸੀਂ ਜਾਂਦੀ ਹੀਟ ਤੇ ਤੀਏ ਦਿਨ ਟੀਕਾ ਲਵਾਇਓ ਜਾਂ ਦੂਏ ਦਿਨ ਜਾਂ ਚੌਥੇ ਦਿਨ। ਮੈਂ ਉਹ ਵੀਰ ਨੂੰ ਪਹਿਲਾਂ ਇਹੀ ਕਿਹਾ ਸੀ, ਮੈਂ ਕਿਹਾ ਜੀ ਤੁਹਾਨੂੰ ਆਪਣੀ ਗਾਂ ਦਾ ਪਤਾ ਹੋਣਾ ਚਾਹੀਦਾ, ਠੀਕ ਆ ਨਾ। ਬਾਕੀ ਜਾਨਵਰਾਂ ਦੀ ਗੱਲ ਆ, ਬਾਕੀ ਇਹ ਗੱਲ ਆ ਜਿਵੇਂ ਹੁਣ ਇੱਕ ਘਰ 'ਚ ਪੰਜ ਜੀਅ ਰਹਿੰਦੇ ਨੇ, ਠੀਕ ਆ ਨਾ, ਆਪਾਂ ਦੇਖਦੇ ਹੀ ਆ ਆਪਣੇ ਘਰਾਂ 'ਚ, ਤੇ ਕਈਆਂ ਨੂੰ ਕੁਛ ਖਾਣਾ ਪਸੰਦ ਆ, ਕਈਆਂ ਨੂੰ ਕੁਛ। ਹੁਣ ਸਬਜ਼ੀ ਵੀ ਘਰੇ ਬਣਦੀ ਆ, ਕਈਆਂ ਨੂੰ ਕੋਈ ਪਸੰਦ ਆ, ਠੀਕ ਆ, ਕਈਆਂ ਨੂੰ ਕੋਈ ਪਸੰਦ ਆ। ਐਂ ਜਾਨਵਰ ਨੇ ਵੀਰੇ। ਆਪਾਂ ਯਾਨੀ ਕਿ ਵੀਡੀਓ ਰਾਹੀਂ ਇਹੀ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਆਪਣੇ ਜਾਨਵਰ ਦਾ ਭਾਈ ਤੁਹਾਨੂੰ ਆਪ ਪਤਾ ਹੋਣਾ ਚਾਹੀਦਾ, ਠੀਕ ਆ ਨਾ। ਕਿਸੇ ਦੇ ਮਗਰ ਨਾ ਲੱਗੋ, ਮਗਰ ਲਾਉਣੇ ਵਾਲੀ ਜਨਤਾ ਬਹੁਤ ਆ, ਠੀਕ ਆ। ਪੈਸੇ ਵੀ ਆਪਾਂ ਲਾਉਣੇ ਹੁੰਦੇ ਨੇ, ਕੰਮ ਵੀ ਆਪਾਂ ਨੇ ਕਰਨਾ ਹੁੰਦਾ, ਦੂਆ ਬੰਦਾ ਆਪਾਂ ਨੂੰ ਆ ਕੇ ਫੁੱਦੂ ਜਿਹਾ ਬਣਾ ਜਾਂਦਾ, ਉਹ ਗੱਲ ਦਾ ਸਵਾਦ ਜਿਹਾ ਨਹੀਂ ਆਉਂਦਾ ਫਿਰ। ਤੇ ਹੁਣ ਆਪਾਂ ਨੇ ਗੱਲ ਕਰਨੀ ਆ ਪਹਿਲਾਂ ਬਫਰ ਬਾਰੇ, ਵੀ ਬਫਰ ਪਾਉਣ ਦੇ ਕੀ ਕੀ ਫਾਇਦੇ ਨੇ, ਕਿਹੜਾ ਆਪਾਂ ਵੀ ਹਰੇਕ ਹੁਣ ਏਰੀਏ 'ਚ ਬਫਰ ਦੇ ਅਲੱਗ-ਅਲੱਗ ਰੇਟ ਨੇ। ਅਸੀਂ ਜਿਹੜਾ ਵਰਤ ਰਹੇ ਹਾਂ ਵੀਰੇ ਬਰਧਾਲਾ ਸਮਰਾਲੇ ਕੋਲ ਬਰਧਾਲਾ, ਉੱਥੋਂ ਅਸੀਂ ਫੀਡ ਬਣਵਾਉਂਦੇ ਹਾਂ, ਉੱਥੋਂ ਹੀ ਅਸੀਂ ਬਫਰ ਲੈ ਕੇ ਆਉਂਦੇ ਹਾਂ, 70 ਰੁਪਏ ਕਿੱਲੋ ਬਹਿੰਦਾ। ਤੇ ਤੁਹਾਨੂੰ ਆਹ ਫੋਟੋ ਆਪਾਂ ਮੂਹਰੇ ਸ਼ੇਅਰ ਕਰ ਦਾਂਗੇ ਵੀ ਆਹ ਬਫਰ ਆਪਾਂ ਪਾਉਂਦੇ ਹਾਂ। ਹੋਰ ਵੀ ਬਹੁਤ ਕੰਪਨੀਆਂ ਦੇ ਬਫਰ ਆਉਂਦੇ ਨੇ, ਆਪਾਂ ਜਾਣੀ ਕਿ ਸ਼ੁਰੂ ਤੋਂ ਉੱਥੋਂ ਹੀ ਲੈ ਕੇ ਪਾਉਂਦੇ ਹਾਂ, ਨਾ ਆਪਾਂ ਨੇ ਚੇਂਜ ਕਰਿਆ ਕਦੇ, ਕਿਉਂਕਿ ਆਪਾਂ ਨੂੰ ਰਿਜ਼ਲਟ ਵਧੀਆ। ਜਿਹੜੀ ਚੀਜ਼ ਦਾ ਤੁਹਾਨੂੰ ਵੀਰੇ ਰਿਜ਼ਲਟ ਮਿਲ ਰਿਹਾ, ਠੀਕ ਆ ਨਾ, ਉਹਨੂੰ ਚੇਂਜ ਨਾ ਕਰੋ ਕਦੇ ਵੀ। ਕਈ ਵਾਰ ਆਪਾਂ ਨੂੰ ਰਿਜ਼ਲਟ ਮਿਲ ਰਿਹਾ ਹੁੰਦਾ, ਆਪਾਂ ਨੂੰ ਐਂ ਹੁੰਦਾ ਵੀ ਹੋਰ ਪਤਾ ਨਹੀਂ। ਹੁਣ ਜੇ ਮੰਨ ਲਓ, ਸਪੋਜ਼ ਕਰ ਲਓ ਆਪਣੀ ਗਾਂ 20 ਕਿੱਲੋ ਦੁੱਧ ਦਿੰਦੀ ਆ, ਉਹਦੀ ਕਪੈਸਿਟੀ ਵੀ 20 ਕਿੱਲੋ ਦੀ ਓ ਆ। ਆਪਾਂ ਨੂੰ ਐਂ ਹੁੰਦਾ ਨਹੀਂ ਯਾਰ 20 ਨਹੀਂ, ਇਹ ਤਾਂ 25 ਦਵੇ। 25 ਲੈਣ ਦੇ ਚੱਕਰ 'ਚ ਆਪਾਂ ਉਹ 20 ਤੋਂ ਵੀ ਹੱਥ ਧੋ ਲੈਂਦੇ ਆ। ਮੁੜ ਕੇ ਪਸ਼ੂ ਬਿਮਾਰ ਹੁੰਦਾ, ਦੁੱਧ ਤੇ ਨਹੀਂ ਆਉਂਦਾ, ਫਿਰ ਤੈਨੂੰ ਪਤਾ ਹੀ ਆ, ਫਿਰ ਲਾਸ 'ਚ ਜਾਂਦਾ ਕੰਮ। ਬੰਦਾ ਕਹਿੰਦਾ ਯਾਰ ਇਹ ਨਹੀਂ ਕੰਮ ਹੈਗਾ ਲੋਟ, ਠੀਕ ਆ ਨਾ। ਜਿੰਨਾ ਗਾਂ ਨੇ ਦੁੱਧ ਦੇਣਾ ਓਨਾ ਹੀ ਦੇਣਾ, ਓਨੀ ਕੁ ਉਹਦੀ ਕਪੈਸਿਟੀ ਹੁੰਦੀ ਆ। ਕੋਈ ਫੀਡ ਇਹੋ ਜਿਹੀ ਨਹੀਂ ਬਣੀ ਜਿਹੜੀ 20 ਕਿੱਲੋ ਵਾਲੀ ਗਾਂ ਤੋਂ 30 ਦਵਾ ਦੂ। ਲੱਖ ਕੋਈ ਕਹੀ ਜਾਵੇ, ਕੰਪਨੀ ਨੇ ਵੇਚਣੀ ਆ ਆਪਣੀ ਫੀਡ ਵੀਰੇ, ਉਹਨਾਂ ਨੇ ਕਿਹੜਾ ਤੁਹਾਨੂੰ ਫ੍ਰੀ ਦੇ ਦੇਣੀ ਆ। ਕੋਈ ਵੀ ਬੰਦਾ ਕਹਿੰਦਾ ਸਾਡੀ ਫੀਡ ਪਾਓ ਜੀ, 5 ਕਿੱਲੋ ਦੁੱਧ ਵੱਧ ਜੂ, 10 ਵੱਧ ਜੂ। ਹਰੇਕ ਨੇ ਆਪਣਾ ਸਿਸਟਮ ਦੇਖਣਾ, ਆਪਣੀ ਜੇਬ ਦੇਖਣੀ ਆ, ਠੀਕ ਆ ਨਾ। ਹਰੇਕ ਬੰਦਾ ਕਹਿੰਦਾ ਹੀ ਹੁੰਦਾ ਐਂ ਕਰ ਦੂ। ਤੁਸੀਂ ਸਿਆਣੇ ਹੋ, ਤੁਹਾਡੇ ਪਸ਼ੂ ਰੱਖੇ ਹੋਏ ਨੇ, ਇੰਨੇ ਇੰਨੇ ਚਿਰ ਹੋ ਗਿਆ। ਗਾਂ ਦੀ ਜਿੰਨੀ ਕਪੈਸਿਟੀ ਆ ਉਹਨੇ ਓਨਾ ਹੀ ਦੁੱਧ ਦੇਣਾ। ਵੱਧ ਲੈਣ ਦੀ ਕੋਸ਼ਿਸ਼ ਵੀ ਨਾ ਕਰੋ, ਕੰਮ ਖਰਾਬ ਹੀ ਹੋਊਗਾ, ਸਹੀ ਨਹੀਂ ਹੋਣਾ।
ਆਪਾਂ ਮੇਨ ਗੱਲ ਕਰਦੇ ਹੁੰਦੇ ਹਾਂ ਜਿਨ੍ਹਾਂ ਵੀਰਾਂ ਭੈਣਾਂ ਦੇ ਬੰਨ੍ਹ ਕੇ ਪਸ਼ੂ ਰੱਖੇ ਹੋਏ ਨੇ, ਜਿਨ੍ਹਾਂ ਵੀਰਾਂ ਦੇ, ਠੀਕ ਆ ਨਾ, ਉਹਨਾਂ ਲਈ ਆਪਾਂ ਗੱਲ ਕਰਦੇ ਹੁੰਦੇ ਹਾਂ। ਆਪਾਂ ਨੂੰ ਪਤਾ ਹੀ ਆ ਵੀ ਆਪਣੀ ਗਾਂ ਦੀ ਕਿੰਨੀ ਕਪੈਸਿਟੀ ਆ। ਕੋਈ ਆਪਾਂ ਨੂੰ ਆ ਕੇ ਉਲਝਾ ਲੈਂਦਾ, 20 ਕਿੱਲੋ ਤੇ ਚੱਲ ਰਹੀ ਹੁੰਦੀ ਆ ਵਧੀਆ ਸਾਰਾ ਕੁਛ, ਠੀਕ ਆ ਨਾ, ਉਲਝਾ ਲੈਂਦਾ ਕੰਪਨੀ ਵਾਲਾ ਆ ਕੇ, 25 ਦੇ ਦੂ ਜੀ, 28 ਦੇ ਦੂ, ਫੀਡ ਬਦਲ ਲਓ। ਉਹ ਮੁੜ ਕੇ ਨਾਲੇ ਤਾਂ ਫੀਡ ਤੇ ਖਰਚਾ ਡਬਲ ਆ ਜਾਂਦਾ, ਮੁੜ ਕੇ ਉਹ ਦੁੱਧ ਘੱਟ ਜਾਂਦੀ ਆ, ਬਿਮਾਰ ਹੁੰਦੀ ਆ। ਸਾਡੇ ਨਾਲ ਤਾਂ ਹੋਇਆ ਹੋਇਆ। ਆਪਾਂ ਤਾਂ ਤੁਹਾਨੂੰ ਤਾਂ ਕਹਿੰਦੇ ਆ ਵੀਰੇ ਵੀ ਜਿਵੇਂ ਹੁਣ ਕਈ ਵੀਰਾਂ ਦੇ ਮੈਸੇਜ ਵੀ ਆਉਂਦੇ ਨੇ, ਗਾਂ ਦੁੱਧ ਨਹੀਂ ਦੇ ਰਹੀ, ਦੁੱਧ ਵੱਧ ਨਹੀਂ ਰਹੀ। ਇੱਕ ਤਾਂ ਵੀਰੇ ਜਦ ਤੁਹਾਡੀ ਗਾਂ ਗੱਭਣ ਹੋ ਗਈ, ਫੇਰ ਤਾਂ ਉਹਦੇ ਤੇ ਜ਼ੋਰ ਨਾ ਲਾਓ ਦੁੱਧ ਦਾ। ਹੁਣ ਆਪਾਂ ਯਾਰ ਪਸ਼ੂ ਆ, ਫਿਰ ਵੀ 3-3, 4-4 ਮਹੀਨੇ ਆਪਾਂ ਖਿੱਚ ਕੇ ਦੁੱਧ ਲੈ ਲੈਂਦੇ ਹਾਂ, ਉਹ ਤੋਂ ਬਾਅਦ ਵੀ ਹਟਣ ਵੇਲੇ ਤੱਕ ਆਪਾਂ ਕਹੀ ਜਾਂਦੇ ਹਾਂ ਦੁੱਧ ਵੱਧ, ਦੁੱਧ ਵੱਧ, ਠੀਕ ਆ ਨਾ। 20 ਕਿੱਲੋ ਵਾਲੀ ਤੋਂ 19 ਕਿੱਲੋ ਲੈ ਲਓ, 22 ਲੈਣ ਦੀ ਕੋਸ਼ਿਸ਼ ਨਾ ਕਰੋ, ਚੰਗੇ ਰਹੇਂਗੇ ਜੇ ਕਾਮਯਾਬ ਹੋਣਾ ਡੈਰੀ ਧੰਦੇ 'ਚ। ਹਰੇਕ ਬੰਦੇ ਨੇ ਤੁਹਾਨੂੰ ਬਣਾਉਣਾ ਵੀਰੇ ਫੁੱਦੂ, ਕਿਉਂਕਿ ਅਗਲੇ ਨੂੰ ਐਂ ਆ ਵੀ ਮੈਂ ਸਿਆਣਾ, ਮੇਰੇ ਤੋਂ ਇਹ ਅੱਗੇ ਨਾ ਲੰਘ ਜਵੇ ਜਾਂ ਮੇਰੇ ਤੋਂ ਵੱਧ ਜਾਣਕਾਰੀ ਨਾ ਲੈ ਲਵੇ। ਮੁੜ ਕੇ ਨੁਕਸਾਨ ਆਪਣਾ ਹੋ ਜਾਂਦਾ, ਕੋਈ ਭੜੂ ਨਹੀਂ ਖੜਦਾ ਹੈਗਾ ਨਾਲ। ਜੇ ਆਪਾਂ ਕਹੀਏ, ਸਲਾਹ ਦੇ ਕੇ ਅਗਲਾ ਤੁਰਦਾ ਬਣਦਾ, ਫੁੱਦੂ ਆਪਾਂ ਨੂੰ ਬਣਾ ਜਾਂਦਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀਰੇ ਬਫਰ ਦੀ। 100 ਗ੍ਰਾਮ ਬਫਰ ਤੁਸੀਂ ਆਪਣੇ ਪਸ਼ੂ ਨੂੰ ਪਾਓ ਡੇਲੀ। ਬਫਰ ਦਾ ਪਹਿਲਾ ਫਾਇਦਾ, ਇਹ ਇਨਟੇਕ ਵਧਾਉਂਦਾ। ਜਿਹੜੇ ਪਸ਼ੂ ਘੱਟ ਖਾਂਦੇ ਨੇ, ਠੀਕ ਆ ਨਾ, ਆਪਾਂ ਕਹਿੰਦੇ ਹਾਂ ਛੱਡ ਦਿੰਦੇ ਨੇ, ਉਹਨਾਂ ਨੂੰ 100 ਗ੍ਰਾਮ ਬਫਰ ਡੇਲੀ ਪਾਓ। ਇਹ ਜਾਣੀ ਕਿ ਡੇਲੀ ਪਾਉਣ ਨਾਲੇ ਫਾਇਦਾ, ਇੱਕ ਦਿਨ ਵੀ ਇਹ ਐ ਨਹੀਂ ਕਰਨਾ ਵੀ ਅੱਜ ਪਾਉਣਾ ਨਹੀਂ ਹੈਗਾ। ਜਿਹੜਾ ਬਫਰ ਤੁਸੀਂ ਕੰਪਨੀ ਦਾ ਲੈਂਦੇ ਹੋ, ਉਹ ਵੀਰੇ ਤੁਸੀਂ ਦੇਖਣਾ, ਉਹਦੇ ਉੱਤੇ ਲਿਖਿਆ ਹੁੰਦਾ ਹੀਫਰਾਂ ਨੂੰ ਕਿੰਨਾ ਪੈਣਾ, ਵੱਛੀਆਂ ਨੂੰ ਮਤਲਬ, ਗੱਭਣ ਨੂੰ ਕਿੰਨਾ ਪੈਣਾ, ਟਰਾਂਜੀਸ਼ਨ ਪੀਰੀਅਡ 'ਚ ਕਿੰਨਾ ਪੈਣਾ, ਡਰਾਈ 'ਚ ਚਲੋ ਨਾ ਪਾਈ, ਦੁੱਧ ਵਾਲੇ ਪਸ਼ੂਆਂ ਨੂੰ ਕਿੰਨਾ ਪੈਣਾ, ਕਿੰਨੇ ਦੁੱਧ ਤੇ, ਠੀਕ ਆ ਨਾ। ਪਹਿਲੀ ਗੱਲ ਇਨਟੇਕ ਵਧਾਉਂਦਾ ਖਾਣਾ ਪੀਣਾ, ਦੂਜੀ ਗੱਲ ਪੀਐਚ ਲੈਵਲ ਆ ਜਿਹੜਾ ਉਹਨੂੰ ਸਹੀ ਰੱਖਦਾ, ਤੀਜਾ ਇਹਦੇ ਨਾਲ ਪਸ਼ੂ ਆ ਜਿਹੜਾ ਅਗਾਲੀ ਵਧੀਆ ਕਰਦਾ। ਜਿੰਨੀ ਅਗਾਲੀ ਕਰੂ, ਜਗਾਲੀ ਲਾ ਲਓ, ਅਗਾਲੀ ਲਾ ਲਓ, ਵੀ ਜਿੰਨੀ ਉਹ ਕਰੂਗਾ ਪਸ਼ੂ, ਓਨਾ ਉਹਦੇ ਹਜਮ ਹੋਊਗਾ, ਠੀਕ ਆ ਨਾ। ਤੇ ਜਿੰਨਾ ਹਜਮ ਹੋਊ, ਓਨਾ ਉਹ ਸਿਹਤਮੰਦ ਰਹੂਗਾ, ਓਨਾ ਵਧੀਆ ਦੁੱਧ ਦਊਗਾ। ਤੇ ਚੌਥੀ ਗੱਲ ਆ, ਪੀਐਚ ਲੈਵਲ ਸਹੀ ਰੱਖਦਾ। ਤੇ ਇੱਕ ਇਹਦੇ ਨਾਲ ਫੈਟ ਤੇ SNF 'ਚ ਵੀ ਫਰਕ ਰਹਿੰਦਾ, ਉਹ ਵੀ ਸਹੀ ਰਹਿੰਦੀ ਆ। ਪਾਉਣਾ ਲਗਾਤਾਰ ਆ 100 ਗ੍ਰਾਮ ਡੇਲੀ, ਠੀਕ ਆ ਨਾ। ਨੇ ਇਹਦਾ ਵੀ ਰਿਜ਼ਲਟ ਲਿਆ ਹੋਇਆ, ਇਹ ਬੰਦ ਕਰਕੇ ਵੀ ਦੇਖਿਆ ਹੋਇਆ। ਆ ਜਿਹੜੀ ਤੀਏ ਨੰਬਰ ਤੇ ਗਾਂ ਖੜੀ ਆ, ਖੜੀ ਆ ਜਿਹੜੀ ਸਾਹਮਣੇ ਉਂਗਲੀ ਦੇ, ਇਹਨੂੰ ਬਫਰ ਬੰਦ ਕਰ ਦਿਓ, ਇਹਨੂੰ ਕੱਲ੍ਹ ਨੂੰ ਇਹ ਮੋਕ ਲੱਗ ਜਾਣੀ ਆ। 100% ਅਸੀਂ ਦੇਖਿਆ ਹੋਇਆ, ਕਿਉਂਕਿ ਜਦੋਂ ਤੁਸੀਂ ਵੀਰੇ ਪਸ਼ੂ ਨੂੰ ਫੀਡ ਖਵਾਉਣੀ ਆ, ਰਾਸ਼ਨ ਖਵਾਉਣਾ, ਉਹ ਤੋਂ ਦੁੱਧ ਲੈਣਾ, ਤਾਂ ਇੰਨਾ ਕੁ ਤਾਂ ਕਰਨਾ ਹੀ ਪੈਣਾ। ਨਾਲੇ ਬਹੁਤਾ ਮਹਿੰਗਾ ਤਾਂ ਹੈ ਨਹੀਂ। ਆਪਾਂ ਨੂੰ ਬਾਕੀ ਰੇਟ ਦਾ ਵੀ ਨਹੀਂ ਪਤਾ ਵੀਰੇ, ਆਪਾਂ ਨੂੰ ਆਪਣੇ ਦਾ ਰੇਟ ਪਤਾ ਵੀ 70 ਰੁਪਈਏ ਕਿੱਲੋ ਆ, ਬਾਕੀ ਹੋਰ ਕੰਪਨੀਆਂ ਦਾ ਆਪਾਂ ਨੂੰ ਪਤਾ ਨਹੀਂ। ਇਹਦਾ ਆਪਾਂ ਨੂੰ ਰਿਜ਼ਲਟ ਵਧੀਆ, ਆਪਾਂ ਚੀਜ਼ ਉਦੋਂ ਹੀ ਬਦਲਦੇ ਹਾਂ ਜਦੋਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਠੀਕ ਆ। ਜਦੋਂ ਆਪਾਂ ਨੂੰ ਰਿਜ਼ਲਟ ਵਧੀਆ ਮਿਲਦਾ, ਆਪਾਂ ਉਹ ਚੀਜ਼ ਬਦਲਦੇ ਵੀ ਨਹੀਂ। ਤੁਹਾਨੂੰ ਵੀ ਮੈਂ ਇਹੀ ਕਹਿਣਾ ਵੀ ਬਦਲੋ ਵੀ ਨਾ, ਜੇ ਰਿਜ਼ਲਟ ਵਧੀਆ ਮਿਲ ਰਿਹਾ। ਓਵਰਆਲ ਤੁਸੀਂ ਲਾ ਲਓ ਵੀ ਬਫਰ ਦੇ ਫਾਇਦੇ ਹੀ ਫਾਇਦੇ ਨੇ, ਠੀਕ ਆ ਨਾ। ਬਫਰ 100 ਗ੍ਰਾਮ ਪਾਓ, ਬਾਹਲਾ ਮਹਿੰਗਾ ਵੀ ਨਹੀਂ ਹੈਗਾ। ਮਿੱਠੇ ਸੋਡੇ ਦਾ ਅਲੱਗ ਆ ਕੰਮ, ਬਫਰ ਦਾ ਅਲੱਗ ਆ ਕੰਮ। ਜ਼ਿਆਦਾ ਗਰਮੀ 'ਚ ਬਫਰ ਹੀ ਕੰਮ ਕਰਦਾ। ਫੈਟ SNF ਤੇ ਇਨਟੇਕ ਵਧਾਉਂਦਾ, ਗਾਲੀ ਕਰਦਾ ਪਸ਼ੂ, pH level ਸਹੀ ਰਹਿੰਦਾ। ਯਾਨੀ ਕਿ ਫਾਇਦੇ ਹੀ ਫਾਇਦੇ ਨੇ। SNF ਤੇ ਫੈਟ ਵਧੀਆ ਰਹਿੰਦੀ ਆ। 100 ਗ੍ਰਾਮ ਬਫਰ ਭਿਉਂ ਕੇ ਨਹੀਂ ਪਾਉਣਾ, ਜਿਵੇਂ ਤੁਸੀਂ ਹਰਾ ਪੱਠਾ ਪਾਉਂਦੇ ਹੋ, ਹਰੇ ਹਰੇ 'ਚ ਤੂੜੀ ਰਲਾਉਂਦੇ ਹੋ ਦਾਣੇ 'ਚ, ਜਾਣੀ ਕਿ ਟੌਪ ਡਰੈਸਿੰਗ ਕਰਿਆ ਕਰੋ। ਫੀਡ 'ਚ ਜੇ ਪਵਾਉਣਾ ਉਹ ਤੁਹਾਡੀ ਮਰਜ਼ੀ ਆ, ਕਿੱਲੋ ਕੁ ਪਵਾ ਲਿਆ ਕਰੋ, ਅਲੱਗ ਤੋਂ ਜ਼ਰੂਰ ਪਵਾਓ 100 ਗ੍ਰਾਮ ਡੇਲੀ ਆਪਣੇ ਪਸ਼ੂ ਨੂੰ। ਹੁਣ ਦੂਜੀ ਗੱਲ ਕਰਨੀ ਆਪਾਂ ਨੇ ਕੈਲਸ਼ੀਅਮ ਤੇ ਗੁੜ ਬਾਰੇ। ਤੇ ਕਈ ਵੀਰਾਂ ਦੇ ਮੈਸੇਜ ਵੀ ਆਏ ਨੇ ਵੀ ਸੂਣ ਤੋਂ ਬਾਅਦ ਕੈਲਸ਼ੀਅਮ ਜੈੱਲ ਦੇ ਦਿਆ ਕਰੀਏ। ਪਹਿਲਾਂ ਮੈਂ ਵੀ ਵੀਰੇ, ਅਸੀਂ ਵੀ ਦਿੱਤੀ ਆ, ਮੈਂ ਡੈਡੀ ਨੂੰ ਕਹਿੰਦਾ ਸੀ 600 ਰੁਪਈਆ ਲੱਗ ਜਾਂਦਾ ਸੀ, ਕੋਈ ਫਾਇਦਾ ਨਹੀਂ, ਐਦੋਂ ਗੁੜ ਦੇ ਦਿਆ ਕਰੋ, ਠੀਕ ਆ ਨਾ। ਨਾਲ ਤਾਂ ਐਨਰਜੀ ਬਣੀ ਰਹਿੰਦੀ ਆ, ਕੈਲਸ਼ੀਅਮ ਵੀ ਆ, ਠੀਕ ਆ ਨਾ, ਕਾਰਬੋਹਾਈਡਰੇਟ ਆ, ਨਾਲੇ ਰੇਟ ਘੱਟ, ਨਾਲੇ ਫਾਇਦੇ। ਇਹਦੇ ਤਾਂ ਫਾਇਦੇ ਕਿਤੇ ਹੁਣ ਤੋਂ ਗੁੜ ਦਿੰਦੇ ਨੇ ਪੁਰਾਣੇ ਜਿਹੜੇ ਆਪਣੇ ਬਜ਼ੁਰਗ ਸੀ, ਠੀਕ ਆ ਨਾ, ਜਿਨ੍ਹਾਂ ਦੇ ਗਾਵਾਂ ਮੱਝਾਂ ਰੱਖੇ, ਆਪਾਂ ਸੁਣਦੇ ਹੀ ਆਉਂਦੇ ਆ, ਗੁੜ ਨਾਲੋਂ ਵਧੀਆ ਗੁਣਕਾਰੀ ਚੀਜ਼ ਕੋਈ ਵੀ ਨਹੀਂ ਹੈਗੀ। ਆਪਾਂ ਤਾਂ ਬਸ ਤੁਹਾਨੂੰ ਇਹੀ ਕਹਿੰਦੇ ਆ ਵੀ ਤੁਹਾਡਾ ਖਰਚਾ ਨਾ ਹੋਵੇ ਵੀਰੇ, ਠੀਕ ਆ, ਤੁਸੀਂ ਉਲਝਣਾਂ 'ਚ ਨਾ ਪਵੋ, ਠੀਕ ਆ ਨਾ। ਗੁੜ ਸੂਣ ਤੋਂ ਬਾਅਦ ਤੁਰੰਤ 10 ਲੀਟਰ ਪਾਣੀ 'ਚ ਘੱਟੋ ਘੱਟ ਨਹੀਂ 1 ਕਿੱਲੋ ਗੁੜ ਤੁਸੀਂ ਘੋਲ ਕੇ ਦੇ ਸਕਦੇ ਹੋ, ਜੇ ਸਿਆਲ ਆ, ਜੇ ਗਰਮੀ ਆ ਤਾਂ ਅੱਧਾ ਕਿੱਲੋ, ਠੀਕ ਆ ਨਾ। ਤੇ ਕਾੜ੍ਹੇ 'ਚ ਅੱਧਾ ਕਿੱਲੋ ਗੁੜ ਜ਼ਰੂਰ ਪਾਉਣਾ, ਕਾੜ੍ਹਾ ਦੇ ਦਿਆ ਕਰੋ ਸੂਣ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ, ਨਾਲੇ ਤਾਂ ਐਨਰਜੀ ਬਣੀ ਰਹੂ, ਕਿਉਂਕਿ ਐਨਰਜੀ ਉਹ ਡਿਪਲੀਟ ਹੁੰਦੀ ਆ ਡੰਗਰ ਦੀ ਜਦੋਂ ਉਹ ਸੂੰਦਾ, ਕਿੰਨੀ ਐਨਰਜੀ ਲੱਗਦੀ ਆ, ਵੇਸਟ ਹੁੰਦੀ ਆ ਐਨਰਜੀ, ਠੀਕ ਆ ਨਾ। ਉਹਨੂੰ ਮੇਨ ਐਨਰਜੀ ਦੀ ਲੋੜ ਹੁੰਦੀ ਆ ਜਦੋਂ ਪਸ਼ੂ ਸੂੰਦਾ। ਉਹਨੂੰ ਤੁਰੰਤ ਬਾਅਦ 10 ਲੀਟਰ ਪਾਣੀ 'ਚ 1 ਕਿੱਲੋ ਗੁੜ ਦੇਖੋ, ਨਾਲੇ ਰਿਜ਼ਲਟ ਬਹੁਤ ਵਧੀਆ। ਗੁੜ ਤਾਂ ਵੀਰੇ ਜਦੋਂ ਚਾਹੇ ਤੁਹਾਡੀ ਵਹਿੜੀ ਆ, ਚਾਹੇ ਤੁਹਾਡੀ ਮੱਝ ਆ, ਜਦੋਂ ਸੂ ਪਈ ਅੱਧਾ ਕਿੱਲੋ ਗੁੜ ਜਿੰਨਾ ਚਿਰ ਗੱਭਣ ਨਹੀਂ ਹੁੰਦੀ ਡੇਲੀ ਦੇ ਸਕਦੇ ਹੋ ਤੁਸੀਂ, ਜੇ ਗਰਮੀ, ਸੌਰੀ, ਸਿਆਲ ਆ, ਠੀਕ ਆ ਨਾ, ਜੇ ਗਰਮੀ ਆ ਤਾਂ ਪਾਈਆ। ਬਾਕੀ ਹਰੇਕ ਪਸ਼ੂ ਦਾ ਆਪੋ ਆਪਣਾ ਹੁੰਦਾ। ਤੁਹਾਨੂੰ ਆਪਾਂ ਹਰੇਕ ਵਾਰ ਇਹੀ ਗੱਲ ਕਰਦੇ ਹੁੰਦੇ ਆ, ਕਈ ਪਸ਼ੂ ਨੇ ਜਿਹੜੇ ਕਿੱਲੋ ਕਿੱਲੋ ਗੁੜ ਵੀ ਖਾ, ਸਾਡੇ ਵਹਿੜੀ ਇੱਕ ਕਿੱਲੋ ਗੁੜ ਖਾ ਜਾਂਦੀ ਆ ਦਿਹਾੜੀ ਦਾ, ਅੱਧਾ ਕਿੱਲੋ ਚਾਹੇ ਉਹ ਟਾਈਮ ਪਾ ਦੇ, ਅੱਧਾ ਕਿੱਲੋ ਉਹ ਟਾਈਮ, ਜਮਾਂ ਮੋਕ ਨਹੀਂ ਲੱਗਦੀ, ਨਾਲੇ ਗੋਹਾ ਵੀ ਵਧੀਆ।
ਯਾਨੀ ਕਿ ਗੁੜ ਦੇ ਫਾਇਦੇ ਹੀ ਫਾਇਦੇ ਨੇ, ਕੈਲਸ਼ੀਅਮ ਜੈੱਲ ਦੇਣ ਨਾਲੋਂ ਗੁੜ ਦਿਆ ਕਰੋ। ਆਪਾਂ ਤਾਂ ਇਹੀ ਕਹਿ ਰਹੇ ਹਾਂ ਵੀਰੇ ਤੁਹਾਨੂੰ, ਤੁਹਾਡਾ ਖਰਚਾ ਬਚਦਾ ਨਾਲੇ, ਠੀਕ ਆ ਨਾ, ਉਲਝਣਾਂ 'ਚ ਨਹੀਂ ਪੈਂਦਾ ਬੰਦਾ। ਗੁੜ ਦਵੋ ਡੇਲੀ, ਜਿੰਨਾ ਚਿਰ ਗਾਂ ਗੱਭਣ ਨਹੀਂ ਹੁੰਦੀ। ਸੂਣ ਤੋਂ ਬਾਅਦ ਤੁਰੰਤ ਪਾਣੀ 'ਚ ਘੋਲ ਕੇ ਗੁੜ ਦਿਓ, ਫਿਰ ਕਾੜ੍ਹਾ ਦੇਣਾ ਜਾਂ ਤੁਸੀਂ, ਠੀਕ ਆ। ਤੇ ਅੱਧਾ ਕਿੱਲੋ ਗੁੜ 3 ਲੀਟਰ ਪਾਣੀ 'ਚ ਪਾ ਕੇ, ਬਾਕੀ ਜਿਹੜਾ ਸਮਾਨ ਪਾਉਂਦੇ ਆ ਤੁਹਾਨੂੰ ਪਤਾ ਹੀ ਆ, ਉਹ ਪਾ ਕੇ ਜੋ ਵੀ ਪਾਉਂਦੇ ਨੇ, ਹਲਦੀ ਹੋ ਗਈ, ਸੌਂਫ, ਜਮੈਣ, ਇਲਾਇਚੀ ਤੇ ਚਾਹ ਪੱਤੀ, ਜੋ ਜੋ ਵੀ ਪਾਉਂਦੇ ਆ ਆਪਾਂ। ਬਾਕੀ ਕਾੜ੍ਹਾ ਆਪਣਾ ਲਿਖਿਆ ਪਿਆ ਤੇ ਉਹ ਲਿਖਿਆ ਹੋਇਆ ਪਰਚੀ ਜਿਹੀ ਤੇ ਵੀ ਕਾੜ੍ਹੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਤੋਂ ਵੀ ਆਪਾਂ ਅਲੱਗ ਤੋਂ ਵੀਡੀਓ ਆ ਜਿਹੜੀ ਉਹ ਬਣਾ ਦਾਂਗੇ, ਹਜੇ ਯਾਦ ਨਹੀਂ ਰਹਿੰਦੀ ਚੀਜ਼ ਇਹ। ਤੇ ਉਹਦੇ ਤੇ ਵੀ ਆਪਾਂ ਅਲੱਗ ਤੋਂ ਵੀਡੀਓ ਬਣਾ ਦਾਂਗੇ ਵੀ ਸੂਣ ਤੋਂ ਬਾਅਦ ਕਾੜ੍ਹਾ ਜਿਹੜਾ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਦੇਣਾ। ਬਾਕੀ ਵੀਰੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਆ ਜਿਹੜੀ ਤੁਹਾਡੇ ਨਾਲ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ, ਠੀਕ ਆ ਨਾ, ਵੀ ਤੁਹਾਡਾ ਵੀ ਫਾਇਦਾ ਹੋਵੇ ਯਾਰ, ਆਪਾਂ ਤਾਂ ਇਹੀ ਕਹਿੰਦੇ ਆ, ਠੀਕ ਆ। ਹਰੇਕ ਬੰਦੇ ਦਾ ਬਾਕੀ ਆਪੋ ਆਪਣਾ ਸੁਭਾਅ ਹੁੰਦਾ, ਬਾਕੀ ਹਰੇਕ ਬੰਦੇ ਦਾ ਯਾਰ ਆਪੋ ਆਪਣਾ ਸੁਭਾਅ ਹੁੰਦਾ। ਕਈ ਬੰਦੇ ਥੋੜ੍ਹੀ ਥੋੜ੍ਹੀ ਗੱਲ ਦੀ ਜਿੰਨੀ ਕੁ ਉਹਨਾਂ ਨੂੰ ਨੌਲੇਜ ਆ ਉਹ ਦੱਸ ਦਿੰਦੇ ਨੇ, ਕਈਆਂ ਨੂੰ ਬਹੁਤ ਨੌਲੇਜ ਹੁੰਦੀ ਆ, ਉਹ ਦੱਸ ਕੇ ਰਾਜੀ ਨਹੀਂ ਕਿਸੇ ਨੂੰ। ਹਰੇਕ ਬੰਦੇ ਦਾ ਆਪੋ ਆਪਣਾ ਸੁਭਾਅ ਜ਼ਿੰਦਗੀ ਦਾ, ਠੀਕ ਆ ਨਾ। ਆਪਣਾ ਤਾਂ ਸੁਭਾਅ ਇਹ ਆ ਵੀ ਆਪਾਂ ਵੱਧ ਤੋਂ ਵੱਧ ਜਿੰਨਾ ਕੁ ਆਪਾਂ ਨੂੰ ਪਤਾ ਤੁਹਾਡੇ ਨਾਲ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ, ਠੀਕ ਆ ਨਾ। ਹੁਣ ਆਪਣੇ ਕੋਲ ਪਰਸੋਂ ਚੌਥੇ ਵੀਰ ਆਏ ਸੀਗੇ, ਵੀਰ ਆਇਆ ਸੀ ਕੈਨੇਡਾ ਤੋਂ, ਠੀਕ ਆ। ਉਹਨਾਂ ਨੇ ਕੰਮ ਸਟਾਰਟ ਕਰਨਾ ਹੋਊਗਾ ਗਾਵਾਂ ਦਾ, ਉਹ ਮੇਰੇ ਕੋਲ ਆਏ ਸੀਗੇ, ਚਲੋ ਬੈਠੇ ਗੱਲਬਾਤ ਕਰੀ। ਆਪਾਂ ਤਾਂ ਉਹਨਾਂ ਨੂੰ ਵੀਰਾਂ ਨੂੰ ਇਹੀ ਸਲਾਹ ਦਿੱਤੀ ਆ ਵੀ ਵੀਰੇ ਅਸੀਂ ਜੋ ਜੋ ਗਲਤੀਆਂ ਕਰੀਆਂ ਨੇ ਉਹ ਤੁਹਾਨੂੰ ਦੱਸ ਦਿੰਦੇ ਆ ਵੀ ਆਹ ਗਲਤੀ ਨਾ ਕਰਿਓ, ਠੀਕ ਆ ਨਾ। ਵੀ ਜੇ ਤੁਸੀਂ ਕੰਮ ਆ ਜਿਹੜਾ ਉਹ ਸਟਾਰਟ ਕਰਨਾ, ਬਸ ਆਹ ਗਲਤੀਆਂ ਨਾ ਕਰਿਓ, ਬਾਕੀ ਸਾਰਾ ਕੁਝ ਸਹੀ ਆ। ਬਾਕੀ ਬੰਦਾ ਜਦੋਂ ਕੰਮ ਕਰਦਾ, ਗਲਤੀਆਂ ਕਰਦਾ, ਉਦੋਂ ਹੀ ਸਿੱਖਦਾ। ਜੇ ਆਪਾਂ ਕਹਿ ਦਈਏ ਵੀ ਪਹਿਲਾਂ ਹੀ ਬੰਦਾ ਸਿੱਖ ਜਵੇ, ਨਹੀਂ, ਸਿੱਖਦਾ ਨਹੀਂ ਹੈਗਾ। ਮੇਰੇ ਹਿਸਾਬ ਨਾਲ ਤਾਂ ਸਿੱਖਦਾ ਨਹੀਂ, ਬਾਕੀ ਪਤਾ ਨਹੀਂ ਭਾਈ। ਤੇ ਗਲਤੀਆਂ ਕਰਕੇ ਹੀ ਬੰਦਾ ਸਿੱਖਦਾ, ਔਕੜਾਂ ਵੀ ਪਹਿਲਾਂ ਪਹਿਲਾਂ ਆਉਣੀਆਂ ਹੀ ਨੇ, ਠੀਕ ਆ ਨਾ। ਹਰੇਕ ਕੰਮ 'ਚ ਆਉਂਦੀਆਂ ਨੇ ਯਾਰ। ਹੁਣ ਜਿਹੜਾ ਜਵਾਕ ਤੁਰਨ ਲੱਗਦਾ ਡਿੱਗਦਾ ਹੀ ਆ, ਜਾਂ ਕੋਈ ਪਹਿਲੀ ਵਾਰ ਸਾਈਕਲ ਸਿੱਖਦਾ ਉਹ ਵੀ ਡਿੱਗਦਾ ਹੀ ਆ। ਔਕੜਾਂ ਰਜਾਈ 'ਚ ਪਿਆਂ ਨੂੰ ਨਹੀਂ ਆਉਂਦੀਆਂ, ਜਾਂ ਭੂਰੇ 'ਚ ਪਿਆਂ ਨੂੰ, ਜਾਂ ਏਸੀ 'ਚ ਪਿਆਂ ਨੂੰ, ਉੱਥੇ ਨਹੀਂ ਔਕੜਾਂ ਆਉਂਦੀਆਂ। ਜੇ ਬੰਦੇ ਨੇ ਕੰਮ ਕਰਨਾ ਜ਼ਿੰਦਗੀ 'ਚ ਕੁਛ ਵੀ, ਠੀਕ ਆ ਨਾ, ਤੇ ਔਕੜਾਂ ਤਾਂ ਆਉਣਗੀਆਂ ਹੀ ਆਉਣਗੀਆਂ ਬਾਈ।
ਬਾਕੀ ਆਪਾਂ ਇਹ ਵੀਡੀਓ 'ਚ ਇਹੀ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ। ਰਹਿਮਤ, ਰਹਿਮਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਬੁਲਾਓ, ਬੁਲਾਓ, ਬੁਲਾ ਦੇ। ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੁਲਾ ਦੇ। ਚੱਲ ਬੁਲਾ ਦੇ, ਹੱਥ ਜੋੜ ਕੇ ਬੁਲਾ ਦੋ। ਦੇਖ ਲੈ ਫਿਰ, ਬੁਲਾ ਦੇ ਰਹਿਮਤ। ਕਹਿ ਠੀਕ ਹੋ? ਇੱਧਰ ਨੂੰ ਮੂੰਹ ਕਰਕੇ ਕਹਿ ਠੀਕ ਹੋ? ਕੀ ਕਰਦੇ ਹੋ? ਦੁਬਾਰਾ ਸਤਿ ਸ਼੍ਰੀ ਅਕਾਲ ਬੁਲਾ ਦੇ। ਬਾਏ ਬਾਏ ਕਰ ਦੇ ਚੱਲ।